ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਫੇਰ ਆਏ ਹਾਂ ਤੂੜੀ ਦੀ ਬੋਲੀ ਤੇ ਕੋਟਕਪੂਰੇ। ਤੇ ਅੱਜ ਜੇ ਗੱਲ ਕਰੀਏ ਨਗ ਦੀ, ਸੱਤ ਨਗ ਆਏ ਹੋਏ ਆ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਪਿਛਲੇ ਦਿਨਾਂ 'ਚ ਜਿਹੜਾ ਐਵਰੇਜ ਰੇਟ ਰਹਿੰਦਾ ਸਾਢੇ ਤਿੰਨ ਸੌ, ਚਾਰ ਸੌ, ਕਿਸੇ ਦਿਨ ਸਾਢੇ ਤਿੰਨ ਸੌ ਤੋਂ ਘੱਟ ਜਾਂਦਾ ਤੇ ਕਿਸੇ ਦਿਨ ਜਿਹੜਾ ਵੱਧ ਜਾਂਦਾ। ਤੇ ਅੱਜ ਆਪਾਂ ਦੇਖਾਂਗੇ ਵੀ ਕੀ ਰੇਟ ਰਹਿੰਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਕਿਸਾਨ ਭਰਾਵਾਂ ਨੂੰ ਵੀ ਜਿਹੜੀ ਤੂੜੀ ਦੇ ਰੇਟ ਬਾਰੇ ਜਾਣਕਾਰੀ ਮਿਲ ਜਾਵੇ। ਚਲੋ ਵੱਧਦੇ ਹਾਂ ਆਪਾਂ ਪਹਿਲੀ ਟਰਾਲੀ ਵੱਲ।
ਬੋਲੋ ਬੋਲੋ। ਹਾਂਜੀ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ, ਤਿੰਨ ਸੌ ਪਚਵੰਜਾ। ਬੋਲਣਾ ਬਾਈ ਕਿ ਨਾ? ਤਿੰਨ ਸੌ ਪਚਵੰਜਾ ਕਿੱਥੇ ਆ? ਪਹਿਲਾਂ ਹੀ ਤਾਂ ਚੱਪਾ ਚੱਲਣ ਦੇਣਾ।
ਅੰਦਰ ਦੀ ਤੂੜੀ ਪਹਿਲੀ ਟਰਾਲੀ ਜਿਹੜੀ ਲੱਗੀ ਆ ਬਈ ਤਿੰਨ ਸੌ ਪਚਵੰਜਾ। ਆ ਜਿਹੜੀ ਤੂੜੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਇਹ ਲੱਗੀ ਆ ਵੀ ਤਿੰਨ ਸੌ ਪਚਵੰਜਾ। ਤੇ ਵੱਧਦੇ ਆਪਾਂ ਅਗਲੀ ਟਰਾਲੀ ਵੱਲ।
ਤਰਪਾਲ ਦੀ ਤੂੜੀ ਆ ਬਾਈ, ਗਿੱਲੀ ਗੁੱਲੀ ਦਾ ਨਹੀਂ।
ਨਾ ਗਿੱਲੀ ਹੈ ਨਾ ਮਿੱਟੀ ਹੈ।
ਬੋਲੋ ਜੀ।
ਨਿਕਲੋ ਗਿਆ ਹੀ ਬਸ।
ਆ ਦੋ ਸੌ ਰੁਪਿਆ, ਦੋ ਸੌ, ਦੋ ਸੌ ਪੰਜ, ਦੋ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ, ਦੋ ਸੌ ਪੱਚੀ। ਬੋਲਣਾ ਬਾਈ ਕਿ ਨਾ? ਦੋ ਸੌ ਪੱਚੀ ਰੁਪਏ ਬਾਈ।
ਇਹ ਵੀਰੋ ਟਰਾਲੀ ਲੱਗੀ ਆ ਦੋ ਸੌ ਪੱਚੀ ਰੁਪਈਏ ਤੇ ਇਹ ਜਿਹੜੀ ਸੀਗੀ ਬਾਹਰ ਦੀ ਤੂੜੀ ਸੀਗੀ। ਤੇ ਆਪਾਂ ਹੁਣ ਵੱਧਦੇ ਹਾਂ ਅਗਲੀ ਟਰਾਲੀ ਵੱਲ।
ਆਪਣੀ ਬਾਹਰ ਦੀ ਐਂ ਨਿਕਲੂਗੀ ਪੂਰੇ। ਅੱਗੇ ਕੱਲ ਆਉਂਦਾ ਲਾਈਆਂ ਲੂਈਆਂ
ਕੱਲ ਵਾਲੀਆਂ ਪੰਡਾਂ ਹੈਗੀਆਂ ਇਹਨਾਂ ਦੀਆਂ, ਅੱਗੇ ਵੇਖ ਕੇ ਬਾਈ, ਕੱਲ ਹੈਗੀਆਂ ਪੰਡਾਂ।
ਯਾਰ ਬਾਈ, ਉੱਥੇ ਰੌਲਾ ਪੈਂਦਾ ਕਿਉਂ ਅਸੀਂ ਜਾਣੇ ਵੀ ਇੱਕ ਸਾਰ ਤੂੜੀ ਨਿਕਲੇ।
ਠੀਕ ਹੈ ਬਾਈ, ਦੱਸਿਆ ਕਰੋ। ਆ ਮਗਰ ਮਗਰ ਪੰਡਾਂ ਲਾਈਆਂ ਹੁੰਦੀਆਂ ਇਹਨਾਂ ਦੀਆਂ।
ਜੇ ਦਸ ਰੁਪਏ ਦੀ ਚੇਪੀ ਲੱਗੀ ਨਾ ਤਾਂ ਅਗਲੇ ਦੇ ਪੈਰਾਂ 'ਚ ਮਾਰੋ, ਤੂੜੀ ਵੀ ਸਹੀ ਦਿਓ ਅਗਲੇ ਨੂੰ।
ਠੀਕ ਹੈ, ਹਾਂ। ਆਹੋ। ਹਾਂ, ਨਹੀਂ ਨਹੀਂ, ਆ ਮਗਰਲੀਆਂ ਪੰਡਾਂ ਹੀ ਅੱਗੇ ਸਾਰੀ ਆਊਗੀ।
ਹਾਂ, ਕਿਉਂ ਮਗਰ ਚੰਗੀ ਲਾ ਲੈਂਦੇ ਆ।
ਠੀਕ ਹੈ, ਹਾਂ।
ਹਾਂ, ਅੱਗੇ ਵੀ ਇੱਕ ਬੰਦਾ ਸੀਗਾ,
ਆਹੋ।
ਉਵੇਂ ਨਾ ਹੋਵੇ ਬਾਈ, ਮੁੜ ਕੇ ਨਹੀਂ ਪੰਜਾਹ ਰੁਪਏ ਵੱਟਾ ਹੈਗਾ ਸਾਡਾ। ਹਾਂਜੀ, ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ ਬੱਗੂਏ, ਢਾਈ ਸੌ, ਢਾਈ ਸੌ ਬੋਲਣਾ ਬਾਈ ਕਿ ਨਾ? ਢਾਈ ਸੌ ਰੁਪਏ ਬਾਈ ਜੀ ਨਹੀਂ ਵੇਚਣੀ।
ਇਹ ਬਾਈ ਜੀ ਜਿਹੜੀ ਟਰਾਲੀ ਲੱਗੀ ਹੈ ਢਾਈ ਸੌ, ਬਾਹਰ ਦੀ ਤੂੜੀ ਸੀ।
ਕਿਹਦੀ ਟਰਾਲੀ ਵੀਰੇ?
ਆਪਣੀ ਹੈ ਕੇਵਲ ਬਾਈ।
ਅੰਦਰ ਦੀ
ਜਮਾਂ ਜਮਾਂ ਅੰਦਰ ਦੀ।
ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ ਰੁਪਏ ਜੀ। ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ ਬੋਲਣਾ ਬਾਈ ਕਿ ਨਾ? ਸੱਠ ਹੈ, ਪੈਂਹਠ, ਸੱਤਰ ਹੈ, ਤਿੰਨ ਸੌ ਸੱਤਰ ਬੋਲਾਂਗੇ ਨਾ? ਅੱਸੀ, ਅੱਸੀ, ਤਿੰਨ ਸੌ ਅੱਸੀ ਰੁਪਏ ਬੋਲਦਾ ਕੋਈ? ਤਿੰਨ ਸੌ ਅੱਸੀ ਰੁਪਏ ਬਾਈ ਕਿੱਥੇ ਜਾਣੀ ਆ?
ਪੰਜ ਕਿਲੋ।
ਗੱਡੀ ਪੰਜ ਨੇ ਜਾਊਗੀ ਜੀ, ਤਿੰਨ ਸੌ ਰੁਪਇਆ ਕਿਰਾਇਆ।
ਅੰਦਰ ਦੀ ਤੂੜੀ ਸੀ ਬਈ ਜਿਹੜੀ ਲੱਗੀ ਆ ਤਿੰਨ ਸੌ ਤੇ ਅੱਸੀ ਰੁਪਈਏ।
ਇਹ ਬਾਈ ਤੇ ਰੋਜ਼ ਹੀ ਚੱਲਦਾ, ਲੈ ਕੋਈ ਲਾ ਦੇ ਹੁਣ ਖਾਲੀ ਪਈ ਹੈ ਤੇਰੀ।
ਤੂੜੀ ਦੀ ਚੈੱਕ ਕਰਾਈ ਜੇ, ਤੂੜੀ ਬਹੁਤ ਵਧੀਆ ਤੇ ਇਹ ਲੱਗੀ ਆ ਬਈ ਤਿੰਨ ਸੌ ਤੇ ਅੱਸੀ।
ਹਾਂ, ਲੈ ਲਿਆ ਫਿਰ ਨੰਬਰ। ਕੀ ਗੱਲ ਵੀਰੇ?
ਆਪਣੀ ਆਪਣੀ ਹੈ।
ਅੰਦਰ ਦੀ ਵੀਰੇ? ਅੰਦਰ ਦੀ ਥੋੜੀ ਬੋਲੋ ਜੀ। ਹੈ ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਪੰਦਰਾਂ, ਪੱਚੀ, ਪੈਂਤੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਣਾ ਬਾਈ ਕਿ ਨਾ?
ਪੰਜ।
ਪਚਵੰਜਾ, ਸੱਠ, ਤਿੰਨ ਸੌ ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ?
ਸੱਠ।
ਤਿੰਨ ਸੌ ਸੱਤਰ ਰੁਪਏ ਬਾਈ ਜੀ।
ਹਾਂ, ਟਰਾਲੀ ਵੀ ਅੰਦਰ ਦੀ ਜਿਹੜੀ ਤੂੜੀ ਸੀਗੀ ਇਹ ਲੱਗੀ ਤਿੰਨ ਸੌ ਸੱਤਰ। ਤੇ ਆਪਾਂ ਤੁਹਾਨੂੰ ਤੂੜੀ ਵੀ ਚੈੱਕ ਕਰਾ ਦਿੰਦੇ ਹਾਂ।
ਹਾਂ ਬਾਈ,
ਇਹ ਦੋ ਪੰਨੇ ਨਰਮ ਐਵੇਂ ਜਾਣ ਕੇ ਲਾਈਆਂ ਨੂੰ ਤਾਂ ਚੰਗੀ
ਬੋਲਦਾ ਬਾਈ ਇਹ ਤੇ ਕੋਈ?
ਤੇ ਜਿਹੜਾ ਕਿ ਪੱਟ ਲਓ ਸਾਰੀਆਂ ਪੰਡਾਂ ਚ ਤਾਂ ਚੰਗੀ ਨਿਕਲੂ ਯਾਰ।
ਡੇਢ ਸੌ ਰੁਪਿਆ, ਡੇਢ ਸੌ, ਡੇਢ ਸੌ ਬੋਲਣਾ ਬਾਈ ਕਿ ਨਾ? ਹਾਂ ਬਾਈ, ਡੇਢ ਸੌ ਰੁਪਏ। ਓ ਬਾਈ, ਨਹੀਂ ਵੇਖਣੀ ਆ ਜਾ।
ਬਾਹਰ ਦੀ ਤੂੜੀ ਸੀ ਬਈ ਜਿਹੜੀ ਇਹ, ਇਹਦਾ ਰੇਟ ਰਿਹਾ ਡੇਢ ਸੌ।
ਮੈਂ ਜਾਣ ਕੇ ਲਾਈਆਂ ਵੀ ਗਾਂਹ ਚੰਗੀ ਨਿਕਲੇ। ਉੱਤੇ ਚੜ ਜਾ, ਸਾਰੀਆਂ ਪੰਡਾਂ ਚੈੱਕ ਕਰਿਆ,
ਤਿੰਨ ਸੌ ਰੁਪਿਆ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ ਬੋਲਾਂਗੇ ਨਾ?
ਕਿਉਂਕਿ ਕਾਰਨ ਕੀ ਆ, ਪਿੱਛੇ ਚੰਗੀ ਲਾ ਲਓ, ਗਾਂਹ ਮਾੜੀ ਨਿਕਲੇ, ਮੁੜ ਕੇ ਅਗਲਾ ਕਹਿੰਦਾ ਯਾਰ ਤੂੰ ਆਹ ਕੀਤਾ। ਠੀਕ ਨਾ? ਮੈਂ ਜਾਣ ਕੇ ਆਹ ਦੋ ਪੰਡਾਂ
ਤਿੰਨ ਸੌ ਪਚਾਸੀ ਰੁਪਏ ਬਾਈ।
ਅੰਦਰ ਦੀ ਤੂੜੀ ਸੀ ਬਈ, ਤਿੰਨ ਸੌ ਪਚਾਸੀ ਜਿਹੜਾ ਇਹਦਾ ਰੇਟ ਰਿਹਾ।
ਆਪਣੀ ਅੰਦਰ ਦੀ ਅੰਦਰ ਦੀ ਥੋੜੀ ਬੋਲੋ ਬਈ। ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਦਸ
ਤਿੰਨ ਸੌ ਵੀ ਇਹਦੇ ਹੀ ਹੋਣੇ ਆ ਮੈਨੂੰ ਲੱਗਦਾ।
ਲੱਗਦਾ। ਚੱਲ ਕੋਈ ਨੀ। ਤਿੰਨ ਸੌ ਦਸ ਰੁਪਏ, ਵੀਹ, ਪੱਚੀ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਤਿੰਨ ਸੌ ਸੱਤਰ ਬੋਲਣਾ ਬਾਈ ਜੀ ਨੇ? ਤਿੰਨ ਸੌ ਸੱਤਰ ਰੁਪਏ ਬਾਈ।
ਇਹ ਸੀ ਵੀ ਲਾਸਟ ਟਰਾਲੀ ਜਿਹੜੀ ਤਿੰਨ ਸੌ ਸੱਤਰ ਅੰਦਰ ਦੀ ਤੂੜੀ ਸੀ ਬਈ ਇਹ।
ਪੰਜਾਹ ਰੁਪਏ ਦੇ।
ਅੱਛਾ, ਇੱਕ ਹੋਰ ਟਰਾਲੀ ਆ ਬਈ, ਸੌਰੀ, ਤਿੰਨ ਸੌ ਸੱਤਰ ਤੇ ਇੱਕ ਆਹ ਟਰਾਲੀ ਜਿਹੜੀ ਰਹਿ ਗਈ। ਤੇ ਇਹ ਦੇਖਦੇ ਆ ਵੀ ਲਾਸਟ ਟਰਾਲੀ ਹੈ, ਕੀ ਰੇਟ ਜਾਂਦਾ ਇਹਦਾ।
ਚਲੋ ਜੀ।
ਹਾਂ, ਤੇ ਉੱਤੇ ਚੜ ਜਾ, ਇਹਨਾਂ ਦੋਵਾਂ ਪੰਡਾਂ ਤੋਂ ਬਿਨਾਂ ਉੱਤੇ ਚੰਗੀ ਕਿਤੋਂ ਹੈ ਵੀ ਹੋ ਸਕਦੀ, ਨਿੱਕੀ ਹੋਵੇ ਜਾਂ ਕੋਈ ਮਾੜੀ ਨਿਕਲੇ।
ਹੋਰ ਲਾ ਦੇ ਬਾਈ ਨੂੰ, ਹੋਰ ਲਾ ਦੇ।
ਹੋਰ ਲਾ ਦੇ, ਜਿਹੜੀ ਮਰਜ਼ੀ ਲਾ ਦੇ।
ਉਹ ਵੀ ਚੌਕਾ ਜਾਂਦੀ।
ਹੂੰ, ਅੜ ਗਿਆ ਮੋੜਾ
ਲਾਪੀ ਜੀ ਕਿਵੇਂ ਬਾਈ?
ਆ ਉੱਤੇ ਪਾਇਆ ਨਹੀਂ ਯਾਰ, ਰਾਤ ਉਹਨੇ ਖੜੀ ਹੋਈ
ਬਾਹਰ ਦੀ ਆ
ਤੇ ਰਜਾਈ ਪਾ ਦੇਣੀ ਸੀ ਯਾਰ।
ਜਿਹੜੀ ਮਰਜ਼ੀ ਚੱਕ ਲੈ, ਉੱਤੋਂ ਖੁੱਲੀ ਫਿਰਦੀ।
ਮੜੇ ਥੋੜੀ ਥੋੜੀ ਚੱਕ ਕੇ ਨਾ ਇਹ ਤੇ ਥੱਲੋਂ ਲਾ ਲਾ ਯਾਰ।
ਉੱਤੇ ਤਰੇਲ ਪਈ ਆ। ਨਹੀਂ, ਠੀਕ ਹੈ।
ਤੂੜੀ ਸਹੀ ਆ ਤੇਰਾ ਉੱਤੇ
ਤੈਨੂੰ ਤਰੇਲ ਤੁਲ ਪਈ ਆ ਬਾਈ, ਤਰੇਲ ਪੈਂਦੀ ਆ ਨਾ।
ਨਹੀਂ ਤਾਂ ਲਾ ਲਾ, ਆਈ ਲਾ, ਆਈ ਆਈ ਚੱਕੀ ਇਹ ਰਾਤ ਦੀ ਭਰੀ ਐ ਬਈ।
ਉਹ ਕਹਿੰਦਾ ਕਿੱਧਰ ਗਿਆ?
ਉੱਤੋਂ ਨਾ ਮਾੜੀ ਪਰੇ ਨੂੰ ਕਰਦੇ ਗਿੱਲੀ ਜਿਹੜੀ ਊਂ ਲੱਗਦੀ ਤੈਨੂੰ ਸਿੱਲੀ ਜੀ ਨਾ ਪਰੇ ਨੂੰ।
ਉਹ ਸੁੱਕੀ ਚੱਕ ਲੈ, ਸੁੱਕੀ ਚੱਕ ਲੈ, ਜਿਹੜਾ ਮਰਜ਼ੀ ਤਾਂ ਚੜ ਕੇ ਵੇਖ ਸਕਦਾ।
ਤਾਂ ਹੀ ਤਾਂ ਉੱਡੀ ਵੀ ਨਹੀਂ ਇਹ। ਬੰਦਾ ਚੜਾ ਦੇ ਉਹਨੂੰ ਕਹਿ।
ਹਾਂ ਕਹਿੰਦੇ
ਜਾਣਾ ਨਹੀਂ ਸਾਡੇ ਡਾਲਾਂ ਦੀ ਮੈਂ ਲੈ ਜਾਂਦਾ।
ਕਰ ਨਹੀਂ ਜਾਂਦਾ। ਹਾਂ ਬਾਈ, ਬਾਪੂ ਦੇ ਹੈ ਬੋਲ।
ਮੈਂ ਤਾਂ ਇਸੇ ਕਰਕੇ ਕਿਹਾ ਸੀ ਉਹਨੂੰ, ਕਿੱਧਰ ਗਿਆ ਉਹ?
ਹੈਂ,
ਬਸ ਰੁੱਗ ਫੜਾ ਦੇ
ਲੈ ਇੱਥੋਂ ਫੜਾ ਦੇ,
ਬਸ ਠੀਕ ਆ, ਕੋਈ ਨਹੀਂ, ਵੇਖ ਲਈ ਯਾਰ।
ਛੱਡ ਦੇ ਥੱਲੇ ਮਾੜਾ ਰੁੱਗ, ਕੋਈ
ਛੱਡ ਦੇ।
ਛੱਡ ਦੇ ਯਾਰ।
ਛੱਡ ਦੇ, ਛੱਡ ਦੇ, ਜਿੱਥੋਂ ਮਰਜ਼ੀ ਪੱਟ ਦੇ।
ਸੁੱਕੀ ਤੂੜੀ ਯਾਰ, ਉੱਤੇ ਤਰੇਲ ਪਈ ਆ।
ਉਹ ਤੇ ਤਰੇਲ ਪਈ।
ਬੋਲੋ ਬਾਈ, ਜਾਣੇ ਬਾਈ ਤੂੰ ਹੈ ਕੋਈ ਪੁੱਛਿਆ ਯਾਰ, ਅਗਲਾ ਕਈ ਨਹੀਂ ਕਈ ਵੇਖੀ ਜਾਂਦਾ, ਲੈਣ ਆਇਆ ਹੁੰਦਾ, ਨਹੀਂ ਬੋਲਿਆ ਜਾਂਦਾ। ਹਾਂ, ਠੀਕ ਗੱਲ ਯਾਰ। ਆ ਦੋ ਸੌ ਰੁਪਿਆ ਯਾਰ, ਦੋ ਸੌ।
ਚੱਲ ਤੂੰ ਲਵਾ ਲੈ ਟੀਕਾ, ਤੂੰ ਦੱਸ ਯਾਰ।
ਹਾਂ, ਪੰਦਰਾਂ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਦੋ ਸੌ ਪੱਚੀ, ਤੀਹ, ਪੈਂਤੀ, ਦੋ ਸੌ ਪੈਂਤੀ ਹੈਂ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਦੋ ਸੌ ਪਚਵੰਜਾ ਬੋਲਾਂਗੇ ਨਾ। ਦੋ ਸੌ ਪਚਵੰਜਾ ਰੁਪਏ ਬਾਈ।
ਲਓ ਵੀ, ਇਹ ਸੀਗੀ ਲਾਸਟ ਟਰਾਲੀ ਤੇ ਜਿਹੜੀ ਲੱਗੀ ਦੋ ਸੌ ਪਚਵੰਜਾ। ਤੇ ਅੱਜ ਰੇਟ ਜਿਹੜਾ ਸਭ ਤੋਂ ਵੱਧ ਰੇਟ ਰਿਹਾ ਤਿੰਨ ਸੌ ਤੇ ਪਚਾਸੀ ਰੁਪਈਏ। ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਜੋ ਹੋਰ ਕਿਸਾਨ ਭਰਾਵਾਂ ਦੇ ਘਰ ਜਿਹੜੀ ਇਹ ਵੀਡੀਓ ਪਹੁੰਚਦੀ ਹੋ ਜਾਏ ਤੇ ਉਹਨਾਂ ਨੂੰ ਪਤਾ ਲੱਗੇ ਵੀ ਕੀ ਰਹੇ ਆ ਤੂੜੀ ਦੇ ਰੇਟ। ਧੰਨਵਾਦ।